ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਇੱਕ
ਕਰਦੇ ਪਏ ਕਰਦੇ ਪਏ ਫਿਰ ਪਿੱਛੇ ਨਹੀਂ ਤੇ ਲੜਾਈ।
ਤਿੰਨ ਬੱਚੇ ਨੇ ਇਹ। ਇੱਕ ਇਹ ਖੜਾ ਹੋਈ ਬੁੱਗੇ ਮਾੜਾ ਜਿਹਾ ਦਿਖਾਈ ਤੇਰੇ ਸੱਟਾਂ। ਦੇਖੋ, ਇਹ ਮੁੰਡਾ ਇੱਕ ਦੁਕਾਨ ਤੇ ਕੰਮ ਕਰਦਾ ਸੀਗਾ ਜੀ, ਤੇ ਇਹਨਾਂ ਦੇ ਦੁਕਾਨਦਾਰ ਨੇ ਟੈਂਟ ਲਾਣਾ ਸੀਗਾ, ਸਟੋਲਾਂ ਲਾਉਣ ਵਾਸਤੇ, ਲੜੀਆਂ ਲੁੜੀਆਂ ਰੱਖਣ ਵਾਸਤੇ। ਤੋਂ ਨਾਲ ਦੀ ਦੁਕਾਨ ਵਾਲੇ ਦਾ ਕਿਤੇ ਥੋੜ੍ਹਾ ਜਿਹਾ ਸਮਾਨ ਖਰਾਬ ਹੋ ਗਿਆ ਤੇ ਤੇ ਉਹਨਾਂ ਨੇ ਨਾਲ ਦੀ ਦੁਕਾਨ ਵਾਲਿਆਂ ਨੇ ਨਾ ਕੁੱਟ-ਕੁੱਟ ਬੁਰਾ ਹਾਲ ਕਰਤਾ। ਇਹ ਬੱਚਾ ਨਾ ਤਾਂ ਇਹਦੇ ਮਾਂ-ਬਾਪ ਨੇ, ਸਿਰਫ ਇੱਕ ਇਹਨਾਂ ਦੀ ਭੈਣ ਆ ਕੁੜੀਆ ਗੁੜੀਆ ਦੀ। ਤੇ ਇਹਦੀ ਭੈਣ ਜਦ ਆਪਣੇ ਭਰਾ ਦਾ ਪਤਾ ਕਰਨ ਗਿਆ, ਉਹਨਾਂ ਨੇ ਦੋਨਾਂ ਕੁੜੀਆਂ ਨੂੰ, ਨਾਲੇ ਕੁੜੀ ਦੀ ਫਰੈਂਡ ਸੀਗੀ ਇਹ, ਦੋਨਾਂ ਨੂੰ ਇਹਨਾਂ ਨੇ ਚੰਗਾ ਰੱਖ ਕੇ ਦੁਕਾਨਦਾਰਾਂ ਨੇ ਕੁੱਟਿਆ। ਇਹ ਵਿਚਾਰੀ ਹੁਣ ਰੋ ਰੋ ਕੇ ਉਰੇ ਪਾਗਲ ਹੋਈ ਵੀ ਹੈ। ਉੱਤੋਂ ਡਾਕਟਰਾਂ ਕੋਲ ਜਦ ਇਹ ਆਏ, ਸੱਤ ਵਜੇ ਦੇ ਆਏ ਹੋਏ ਨੇ, ਕਿਸੇ ਨੇ ਹਾਲੇ ਤੱਕ ਇਹਨਾਂ ਨੂੰ ਦਾਖਲ ਨਹੀਂ ਸੀ ਕੀਤਾ। ਬਾਲੀ ਮੁਹੰਮਦ ਡਾਕਟਰ ਮੇਨ ਡਿਊਟੀ 'ਤੇ ਸੀ, ਉਹ ਕਹਿੰਦਾ ਮੇਰੀ ਡਿਊਟੀ ਤੁਸੀਂ ਲੇਟ ਆਏ ਹੋ, ਵੀ ਪਹਿਲੇ ਡਾਕਟਰ ਦਾ ਟਾਈਮ ਕੰਮ ਸੀਗਾ ਤੁਹਾਨੂੰ ਦਾਖਲ ਕਰਨਾ। ਉਸ ਤੋਂ ਬਾਅਦ ਐਮ ਸੀ ਬਾਜਵਾ ਸਾਹਿਬ ਆਏ ਨੇ, ਇਹਨਾਂ ਨੇ ਵੀ ਬਹੁਤ ਉਹਨਾਂ ਨੂੰ ਕਿਹਾ ਤੇ ਉਹ ਫਿਰ ਵੀ ਨਾ ਦਾਖਲ ਕਰਨ। ਹਾਰ ਕੇ ਅਸੀਂ ਐਸ ਐਮ ਓ ਸਾਹਿਬ ਨੂੰ ਫੋਨ ਕੀਤਾ, ਜਿਹੜੇ ਉੱਪਰ ਬਹਿੰਦੇ ਨੇ ਖੰਨੇ, ਡਿਊਟੀ ਤੇ ਇਸ ਟਾਈਮ ਹੈ ਨਹੀਂ ਸੀ, ਉਹਨਾਂ ਨੂੰ ਫੋਨ ਕੀਤਾ, ਫਿਰ ਇਹ ਦਾਖਲ ਕੀਤਾ ਇਹਨਾਂ ਨੇ। ਦੱਸਿਓ ਐਮ ਸੀ ਸਾਹਿਬ।
ਮੈਂ ਜੀ ਮੈਨੂੰ ਪਤਾ ਲੱਗਿਆ ਜਿਹੜਾ ਬੱਚਾ ਮੇਰੇ ਕੋਲ ਫੋਨ ਕਰੀਬ ਸਾਢੇ ਸੱਤ ਵਜੇ ਆਇਆ ਕਿ ਅਸੀਂ ਹਸਪੀਟਲ ਹੈਗੇ ਹਾਂ ਤੇ ਅਸੀਂ ਸਾਨੂੰ ਕੁੱਟਿਆ। ਮੈਂ ਕਿਹਾ ਤੁਸੀਂ ਬੈਠੋ ਤੇ ਮੈਂ ਆ ਰਿਹਾ ਵਾਂ। ਇਹਨਾਂ ਨੂੰ ਕਿਸੇ ਨੇ ਦਾਖਲ ਨਹੀਂ ਆਏ ਤੇ ਕਿਸੇ ਨੇ ਦਾਖਲ ਨਹੀਂ ਸੀ ਕੀਤਾ ਕਿਸੇ ਨੂੰ। ਫਿਰ ਮੈਂ ਡਾਕਟਰ ਸਾਹਿਬ ਨੂੰ ਆਖਿਆ, ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ, ਉਹ ਤਾਂ ਸਾਡੇ ਨਾਲ ਬਦਤਮੀਜ਼ੀ ਨਾਲ ਪੇਸ਼ ਆਏ। ਫਿਰ ਮੈਂ ਲੇਡੀ ਡਾਕਟਰ ਜਿਹੜੇ ਪਹਿਲਾਂ ਡਿਊਟੀ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਮੇਰੀ ਗੱਲ ਕਰਾ ਦਿਓ ਡਾਕਟਰ ਸਾਹਿਬ ਨਾਲ। ਮੈਂ ਜਦੋਂ ਗੱਲ ਕਰਵਾਈ ਤੇ ਕਹਿੰਦਾ ਮੈਂ ਨਹੀਂ ਗੱਲ ਕਰਨੀ, ਇਹਨਾਂ ਨੂੰ ਲੇਡੀ ਡਾਕਟਰ ਨਾਲ ਵੀ ਗੱਲ ਨਹੀਂ ਕੀਤੀ। ਫਿਰ ਇਹ ਸਰਦਾਰ ਜੀ ਆਏ ਤੇ ਇਹਨਾਂ ਨੇ ਆ ਕੇ ਐਸਐਮਓ ਸਾਹਿਬ ਨਾਲ ਗੱਲ ਕੀਤੀ, ਫਿਰ ਬੱਚਾ ਟ੍ਰੀਟਮੈਂਟ ਸੀ। ਪਹਿਲਾਂ ਇਸ ਤੋਂ ਕਿਸੇ ਨੇ ਇਹਨਾਂ ਨੂੰ ਕੋਈ ਗੋਲੀ ਦਿੱਤੀ, ਕੋਈ ਇੰਜੈਕਸ਼ਨ, ਕੁਛ ਨਹੀਂ, ਪਰ ਬੱਚਿਆਂ ਨੂੰ ਜਦੋਂ ਬੁਰੇ ਬੁਰੇ ਤਰ੍ਹਾਂ ਕੁੱਟਿਆ, ਬੱਚੇ ਰੋ ਰਹੇ ਨੇ। ਹੁਣ ਥੋੜ੍ਹੇ ਚੁੱਪ ਕੀਤੇ ਨੇ, ਬਹੁਤ ਰੋ ਰਹੇ, ਕਿਸੇ ਨੇ ਧਿਆਨ ਨਹੀਂ ਦਿੱਤਾ ਬੱਚਿਆਂ ਨੂੰ। ਤੇ ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਡਾਕਟਰਾਂ ਨੂੰ, ਇਹੋ ਜਿਹੇ ਹਸਪਤਾਲ ਦੇ ਨਕੇਲ ਕੱਸੀ ਜਾਵੇ ਤੇ ਅੱਗੇ ਤੋਂ ਇਹੋ ਜਿਹਾ ਨਾ ਹੋਵੇ, ਇਸ ਚੀਜ਼ ਨੂੰ ਰੋਕਿਆ ਜਾਵੇ।
ਬਾਕੀ ਇਹ
ਧੰਨਵਾਦ।
ਬਾਕੀ ਇਹ ਗੁੜੀਆ ਦਾਦੀ ਹੈ। ਗੁੜੀਆ, ਕੀ ਗੱਲ ਹੋਈ ਹੈ ਬੇਟਾ ਉੱਥੇ ਤੁਹਾਡੇ ਨਾਲ?
ਅੰਕਲ ਜੀ, ਮੇਰਾ ਛੋਟਾ ਭਰਾ ਉੱਥੇ ਮੈਂ ਕੰਮ 'ਤੇ ਲਾਇਆ ਹੋਇਆ ਹੈ, ਕੱਲ੍ਹ ਹੀ ਕੰਮ 'ਤੇ ਲੱਗਿਆ ਸੀ ਤੇ ਉੱਥੇ ਨਾ ਇਹਨਾਂ ਨੇ ਟੈਂਟ ਦਾ ਕੰਮ ਕਰਨਾ ਸੀ, ਟੈਂਟ ਲਾਉਣਾ ਸੀਗਾ ਅਤੇ ਇਹ ਉੱਪਰ ਟੈਂਟ ਲਾਉਣ ਚਲੇ ਗਿਆ ਸੀ ਹੈਲਪ ਕਰਾਉਣ, ਅਤੇ ਉਹਨਾਂ ਨੇ ਕੱਪੜੇ ਕੁੱਪੜੇ ਦੂਸਰੇ ਟੈਂਟ ਵਾਲੇ ਅੰਕਲ ਨੇ ਕੀਤਾ, ਇਹ ਤਾਂ ਬਸ ਕੰਮ ਕਰਦਾ ਸੀ ਉੱਥੇ, ਇਹਨੂੰ ਫੜ ਕੇ ਅਤੇ ਇਹਨੂੰ ਮਾਰਨ ਲੱਗ ਗਏ ਉਹ ਕਿ ਤੂੰ ਦੇਖਦਾ ਹੈ ਸਾਨੂੰ, ਤੂੰ ਉਰੇ ਕਿਉਂ ਆਇਆ, ਸਾਡੇ ਕੋਠੇ 'ਤੇ ਕਿਉਂ ਆਇਆ। ਇਹ ਤਾਂ ਜੀ ਜਸਟ ਕੰਮ ਕਰਦਾ ਹੈ। ਹੁਣ ਜਿਨ੍ਹਾਂ ਨੇ ਉੱਪਰ ਭੇਜਿਆ ਉਹਨਾਂ ਨੂੰ ਬੋਲੋ ਨਾ। ਇਹਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ। ਫਿਰ ਇਹਨੇ ਮੈਨੂੰ ਫੋਨ ਕੀਤਾ ਵੀ ਜੋਤੀ, ਵੀ ਜੋਤ, ਮੈਨੂੰ ਮਾਰ ਰਹੇ ਨੇ ਸਾਰਿਆਂ ਨੇ, ਲੱਤ 'ਤੇ ਹੱਥ ਨਾਲ ਪੂਰਾ ਬੈਟ ਬੂਟ ਨਾਲ ਮਾਰਿਆ। ਫਿਰ ਮੈਂ ਗਈ ਕਿਉਂਕਿ ਮੰਮੀ ਜੀ ਹੈ ਨਹੀਂ ਸੀ ਸਾਡੇ, ਦੋ ਮੰਥ ਪਹਿਲਾਂ ਹੀ ਉਹਨਾਂ ਦੀ ਡੈਥ ਹੋਈ ਆ, ਹੁਣ ਮੈਂ ਹੀ ਆ। ਫਿਰ ਜੀ ਮੈਂ ਗਈ ਉੱਥੇ, ਦੇਖਿਆ ਤਾਂ ਇਹਨੂੰ ਮਾਰਿਆ ਪਿਆ ਸੀ, ਰੋ ਰਿਹਾ ਸੀ ਇਹ। ਫਿਰ ਅਸੀਂ ਅਸੀਂ ਪੁੱਛਣ ਲਈ ਉਹਨਾਂ ਦੇ ਘਰੇ ਜਾ ਰਹੇ ਸੀ, ਸਾਨੂੰ ਵੀ ਘਸੀਟ ਲਿਆ, ਮੈਨੂੰ ਤੇ ਮੇਰੀ ਫਰੈਂਡ ਨੂੰ, ਸਾਨੂੰ ਦੋਨਾਂ ਨੂੰ ਘਸੀਟ ਕੇ ਮਾਰਨ ਲੱਗ ਗਏ। ਤੇ ਅੰਕਲ।
ਇਹ ਆਪਣੇ ਬ੍ਰਦਰ ਦੇ ਬਚਾਅ ਵਾਸਤੇ ਗਈ ਕੁੜੀ ਤੇ ਉਲਟਾ ਇਹਦੇ ਭਰਾ ਨੂੰ ਵੀ ਉਹਨਾਂ ਨੇ ਭਰਾ ਨੂੰ ਤੇ ਕੁੱਟੇ ਕੁੱਟੇ, ਦੋਨੋਂ ਕੁੜੀਆਂ ਨੂੰ ਫੜ ਕੇ ਕੁੱਟਿਆ ਉਹਨਾਂ ਨੇ। ਉਲਟਾ ਜਿਨ੍ਹਾਂ ਦੇ ਦੁਕਾਨ 'ਤੇ ਇਹ ਕੰਮ ਕਰਦੇ ਨੇ, ਉਹ ਦੁਕਾਨ ਵਾਲੇ ਇਹੋ ਜਿਹੇ ਨੇ, ਉਹਨਾਂ ਨੇ ਤਾਂ ਜਮਾਂ ਹੀ ਹੈਲਪ ਨਹੀਂ ਕੀਤੀ, ਨਾ ਇਹਨਾਂ ਨੂੰ ਕੋਈ ਹਸਪੀਟਲ 'ਚ ਲੈ ਕੇ ਆਇਆ। ਉਲਟਾ ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਅਸੀਂ ਸਵੇਰੇ ਦੇਖਾਂਗੇ।